ਲੁਧਿਆਣਾ ਦਿਹਾਤੀ ਪੁਲਿਸ ਦੇ ਐਸਐਸਪੀ ਨਵਨੀਤ ਸਿੰਘ ਬੈਂਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਦੇ ਤਹਿਤ ਸੀਆਈਏ ਸਟਾਫ ਪੁਲਿਸ ਦੇ ਮੁਖੀ ਇੰਸਪੈਕਟਰ ਕਿੱਕਰ ਸਿੰਘ ਦੀ ਪੁਲਿਸ ਟੀਮ ਨੇ ਮਿਲੀ ਜਾਣਕਾਰੀ ਦੇ ਆਧਾਰ ਤੇ ਨਸ਼ਾ ਸਪਲਾਈ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਤੀਹ ਕੁਇੰਟਲ ਭੁੱਕੀ ਚੂਰਾ ਪੋਸਤ ਸਮੇਤ ਮੌਕੇ ਤੇ ਕਾਬੂ ਕੀਤਾ ਹੈ ਅਤੇ ਦਿਹਾਤੀ ਪੁਲਿਸ ਵੱਲੋਂ ਤਿੰਨ ਹੋਰ ਦੋਸ਼ੀਆਂ ਨੂੰ ਇਸੇ ਮਾਮਲੇ ਵਿੱਚ ਨਾਮਜ਼ਦ ਕਰ ਪੰਜਾਂ ਦੋਸ਼ੀਆਂ ਖਿਲਾਫ ਥਾਣਾ ਸਦਰ ਜਗਰਾਉਂ ਵਿਖੇ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਇਸ ਮਾਮਲੇ ਸੰਬੰਧੀ ਪ੍ਰੈਸ ਵਾਰਤਾ ਦੌਰਾਨ ਐਸਐਸਪੀ ਨਵਨੀਤ ਸਿੰਘ ਬੈਂਸ ਵੱਲੋਂ ਜੋ ਜਾਣਕਾਰੀ ਸਾਂਝਾ ਕੀਤੀ ਗਈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਗਰਾਉਂ ਤੋਂ ਪੱਤਰਕਾਰ ਰਜਨੀਸ਼ ਬਾਂਸਲ ਅਤੇ ਚਰਨਜੀਤ ਸਿੰਘ ਚੰਨ ਦੀ ਰਿਪੋਰਟ।
ਮੁਹਿੰਮ ਦੇ ਵਿੱਚ ਜਗਰਾਉਂ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ, ਜਦੋਂ ਸੀਆਈਏ ਜਗਰਾਉਂ ਦੀ team led by D S P D Sandeep Vadera ਅਤੇ ਸੀਆਈਏ ਇੰਚਾਰਜ ਕਿੱਕਰ ਸਿੰਘ, ਇਹਨਾਂ ਨੇ ਇੱਕ ਟਰੱਕ ਨੂੰ ਇੰਟਰਸੈਪਟ ਕੀਤਾ। ਇਹ ਟਰੱਕ, ਜਿਹਦਾ ਨੰਬਰ ਆਰ ਜੇ ਗਿਆਰਾਂ ਜੀ ਏ ਪਚਵੰਜਾ ਛਿਆਹਠ ਹੈ, ਇਹਦੀ ਜਦੋਂ ਤਲਾਸ਼ੀ ਲਿੱਤੀ ਗਈ ਤਾਂ ਇਹ 'ਚੋਂ ਡੇਢ ਸੌ ਬੋਰੀਆਂ ਪੌਪੀ ਹਸਕ ਦੀਆਂ ਨਿਕਲੀਆਂ। ਜਿਹੜੀਆਂ ਬੋਰੀਆਂ ਦਾ ਜਦੋਂ weight ਕੀਤਾ ਗਿਆ ਤੇ ਇੱਕ ਬੋਰੀ ਦਾ ਭਾਰ ਤਕਰੀਬਨ ਵੀਹ ਕਿਲੋ ਨਿਕਲਿਆ ਤੇ ਕੁੱਲ ਤਿੰਨ ਹਜ਼ਾਰ ਕਿਲੋ ਪੌਪੀ ਹਸਕ ਜਿਹੜੀ ਹੈਗੀ, ਉਹ ਸੀਆਈਏ ਜਗਰਾਉਂ ਦੀ ਟੀਮ ਵੱਲੋਂ ਬਰਾਮਦ ਕੀਤੀ ਗਈ। ਇਹਦੇ ਵਿੱਚ ਦੋ ਦੋਸ਼ੀ ਜਿਹੜੇ ਅਰੈਸਟ ਹੋ ਚੁੱਕੇ ਹਨ। ਉਹ ਦੋਸ਼ੀਆਂ ਦੇ ਨਾਂ ਹਨ ਸ਼ੰਕਰ ਲਾਲ ਤੇ ਰਤਨ ਲਾਲ, ਦੋਨੋਂ ਰਾਜਸਥਾਨ ਚਿੱਤੌੜਗੜ੍ਹ ਏਰੀਆ ਦੇ ਰਹਿਣ ਵਾਲੇ। ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਨੇ ਦੱਸਿਆ ਕਿ ਇਹ ਜਿਹੜਾ ਟਰੱਕ ਸੀਗਾ, ਇਹ ਰਾਜਸਥਾਨ ਦੇ ਚਿੱਤੌੜਗੜ੍ਹ ਏਰੀਆ ਤੋਂ ਆਇਆ ਸੀ ਅਤੇ ਇਹਨੇ ਡਿਲੀਵਰੀ ਮੋਗੇ ਤੇ ਲੁਧਿਆਣੇ ਦੇ ਵਿੱਚ ਕਰਨੀ ਸੀ। ਫਰਦਰ ਪੁੱਛਗਿੱਛ ਜਿਹੜੀ ਹੈ ਜੀ ਕੀਤੀ ਜਾ ਰਹੀ।
ਲੁਧਿਆਣੇ ਦੇ ਸਰ ਕਿਹੜੇ ਏਰੀਆ 'ਚ ਇਹਨਾਂ ਨੇ ਡਿਲੀਵਰੀ ਕਰਨੀ ਸੀਗੀ ਤੇ ਉਹ ਬੰਦੇ ਨੂੰ ਅਰੈਸਟ ਕੀਤਾ?
ਪੂਰੇ ਲੁਧਿਆਣੇ ਦੇ ਵਿੱਚ ਤੇ ਮੋਗੇ ਦੇ ਵਿੱਚ ਹੀ ਇਹਨਾਂ ਨੇ ਕਰਨੀ ਸੀਗੀ। ਬਾਕੀ ਅਜੇ ਪੁੱਛਗਿੱਛ 'ਚ ਕਾਫੀ ਨਾਮ ਦੱਸੇ ਹੈਗੇ, ਉਹ ਵੈਰੀਫਾਈ ਕਰਨ ਉਪਰੰਤ ਜਿਹੜੇ ਅੱਗੇ ਕਾਰਵਾਈ ਕੀਤੀ ਜਾਏਗੀ।
ਪਹਿਲਾਂ ਵੀ ਮਾਮਲੇ 'ਚ ਦਰਜ ਹੈਗੇ ਸਰ ਇਹਨਾਂ ਦਾ ਕੋਈ?
ਇਹਨਾਂ ਦੇ ਉੱਤੇ, ਤਿੰਨ ਦੋਸ਼ੀਆਂ ਦੇ ਉੱਤੇ ਪਹਿਲੇ ਵੀ ਮਾਮਲੇ ਦਰਜ ਹਨ। ਗੁਰਜਿੰਦਰ ਸਿੰਘ ਦੇ ਉੱਤੇ ਚਾਰ, ਗੁਰਦਾਸ ਸਿੰਘ ਦੇ ਉੱਤੇ ਇੱਕ ਤੇ ਲਖਵਿੰਦਰ ਸਿੰਘ ਦੇ ਉੱਤੇ ਦੋ ਮਾਮਲੇ ਦਰਜ।
ਇਹ ਤਸਕਰੀ ਦੇ ਜਾਂ ਹੋਰ ਵੀ ਮਾਮਲਾ ਕੋਈ ਜੀ?
ਐਨਡੀਪੀਐਸ ਦੇ ਹੈਗੇ ਜੀ, ਦੂਸਰੇ ਵੀ ਹੈ।
ਸਰ, ਜਿਹੜੀ ਪੁੱਛਗਿੱਛ ਦੌਰਾਨ ਨਾਮ ਇਹਨਾਂ ਨੇ ਦੱਸੇ ਨੇ, ਉਹਨਾਂ ਚੋਂ ਕਿਸੇ ਨਾਮ ਨੂੰ ਨਾਮਜ਼ਦ ਕੀਤਾ ਜੀ ਇਸ ਮਾਮਲੇ 'ਚ?
ਇਹਨਾਂ 'ਚ ਤਿੰਨ ਹੋਰ ਜਣਿਆਂ ਨੂੰ ਨਾਮਜ਼ਦ ਕੀਤਾ ਗਿਆ ਹੈ, ਗੁਰਜਿੰਦਰ ਸਿੰਘ, ਗੁਰਦਾਸ ਸਿੰਘ ਤੇ ਲਖਵਿੰਦਰ ਸਿੰਘ।
ਇਹ ਜਿਹੜੇ ਖਰੀਦਦਾਰ ਨੇ ਉਹ
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਮੋਗੇ ਦੇ ਹਨ।
ਸਾਰੇ ਮੋਗੇ ਦੇ।
ਇਹ ਜਿਹੜੇ ਇਹਨਾਂ ਤੋਂ ਖਰੀਦਣਾ ਸੀ ਇਹਨਾਂ ਨੇ, ਉਹ ਉਸ ਬੰਦੇ ਨੇ ਜੀ?
ਹਾਂਜੀ, ਅਜੇ ਅਜੇ ਤੱਕ ਦੀ ਪੁੱਛਗਿੱਛ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਹੈ। ਬਾਕੀ ਅਜੇ ਪੁੱਛਗਿੱਛ ਜਾਰੀ ਹੈ।
ਠੀਕ ਹੈ ਜੀ।